ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਕੱਲ ਦੇ ਕੁਝ ਥੱਕੇ ਹੋਏ ਸੀ ਤੇ ਦੁਪਹਿਰੇ ਦੇ ਘੜੀ ਸੌਂ ਗਏ ਹਾਂ। ਤੇ ਆ ਲਿਆਂਦਾ ਆਪਾਂ ਵਾਣ, ਤੇ ਇਹਦੇ ਕਾਲੇ ਵਾਣ ਦੇ ਤੇ ਕਰ ਲਏ ਆ ਪਿੰਨੇ, ਤੇ ਦੂਜੇ ਚਿੱਟੇ ਵਾਣ ਦੇ ਰਹਿ ਗਏ ਆ ਕਰਨ ਵਾਲੇ ਆ ਜਿਹੜੇ ਦੇ, ਤੇ ਇਹਦੇ ਕਰਨੇ ਆ ਹੁਣ। ਇੱਕ ਤੇ ਹੋ ਗਿਆ ਵਾ ਤੇ ਇੱਕ ਹੋਣ ਵਾਲਾ। ਆ ਲੈਂਦੀ ਆ ਪੈਂਦ। ਤੇ ਫਿਰ ਹੁਣ ਛੁੱਟੀਆਂ ਹੈਗੀਆਂ ਵਾ, ਤਾਂ ਤੁਹਾਨੂੰ ਪਤਾ ਕਿਵੇਂ ਗਰਮੀਆਂ ਦੇ ਵਿੱਚ ਮੰਜੇ ਵੈਸੇ ਹੀ ਟੁੱਟ ਟੁੱਟ ਜਾਂਦੇ ਆ। ਤੇ ਇੱਧਰ ਡਏ ਆ ਪਿੰਨੇ ਕਰਨ,
ਲਾਵੇ ਕੱਢਣ ਆ।
ਉਹਨਾਂ ਤਰ੍ਹਾਂ ਕਰਾਂਗਾ ਥੋੜਾ ਪਤਾ ਹੋਣਾ।
ਠੰਡੇ ਥਾਂ ਡਏ ਆ ਪਿੰਨੇ ਕਰਨ। ਕਹਿੰਦੇ ਅੰਦਰ ਹੀ ਕਮਰੇ 'ਚ ਹੀ ਕਰਨੇ, ਇੱਥੇ ਹੀ ਲੋਬੀ 'ਚ ਹੀ। ਇੱਕ ਤਾਂ ਘਰ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਵਾ ਤੇ ਸਾਰੇ ਬੰਨਿਆਂ ਵੱਲ ਹੀ ਧਿਆਨ ਵਾ। ਰਿੱਕੀ ਨਾਲ ਲੱਗਾ ਹੋਇਆ ਵਾ, ਨਾਲ ਹੀ ਮਾਨਕ ਟੱਕਰਿਆ ਵਾ। ਤੇ ਇੱਕ ਕਾਲੇ ਵਾਣ ਦੇ ਉਣਾਂਗੇ, ਇੱਕ ਚਿੱਟੇ ਵਾਣ ਦੇ ਉਣਾਂਗੇ। ਰਿੱਕੀ ਚੁੱਕੀ ਲਿਆਉਂਦਾ ਵਾਣ। ਚੱਲ ਇਹ ਕਿੰਨੇ ਆ?
ਚਾਰ ਹੋਣੇ।
ਚਾਰ ਹੀ ਇਹ ਵਾ, ਚਾਰ ਹੀ ਉਹ ਵਾ।
ਹੈਂ?
ਨਹੀਂ, ਚਾਰ ਆ,
ਉੱਥੇ ਕਿੰਨੇ ਆ? ਚਾਰ ਹੀ ਭਰਾਵਾ।
ਚਾਰ ਹੀ ਇਹ, ਇਹ ਵੀ ਚਾਰ ਤੇ ਉਹ ਵੀ ਚਾਰ ਆ।
ਬੰਦਾ ਬਹਾਦਰ ਤੋਂ ਕਰਦਾ ਨਹੀਂ ਦਿੱਤਾ ਭਰਾ।
ਤੇ ਹੁਣ ਆਪਾਂ ਚਿੱਟੇ ਵਾਣ ਦਾ ਤੇ ਇੱਕ ਪਿੰਨਾ ਕਰ ਲਿਆ ਵਾ ਤੇ ਦੂਜਾ ਪਿੰਨਾ ਆਪਾਂ ਕਰਨ ਲੱਗੇ ਆ। ਤੇ ਬਲੌਗ ਦੇ ਨਾਲ ਬਣੇ ਰਹੋ। ਇੱਕ ਤੇ ਇਹਨਾਂ ਨੂੰ ਵੱਟ ਬੜੇ ਪੈਣ ਡੈ, ਵੱਟ ਬੜੇ ਆ ਨਾ, ਤੇ ਉਹਦੇ ਕਰਕੇ ਵੀ ਥੋੜਾ ਜਿਹਾ ਹੋ ਜਾਂਦਾ।
ਏਦਾਂ ਦੀ ਆ।
ਇੱਧਰ ਨੂੰ ਲਿਆ। ਹਾਂ, ਆਵੇ ਲੱਗਦੀ ਨਾ ਖਰਾਬ ਜੀ ਰੱਸੀ।
ਇਹ ਰਾਤ ਹੀ ਸਹੀ ਆ। ਇੱਕ, ਦੋ,
ਕੋਈ ਗੱਲ ਨਹੀਂ, ਹੁਣੇ ਵੇਖ ਲਾ, ਥੱਲੜਲੇ ਬੰਨੇ ਲੈ ਆਇਓ ਨਾ, ਜਾਂ ਤੇ ਫਿਰ ਇੰਜ ਕਰਿਓ ਵੀ ਕੱਟ ਦਿਓ, ਕੱਟ ਦਿਓ।
ਚਾਰ,
ਇੰਨੀ ਕੁ ਰੱਸੀ ਹੋਣੀ ਮੁੜ ਕੇ ਜੋ ਆਣ ਕੇ ਮੰਜਾ ਡੰਡ ਲਾਉਣੀ ਆ, ਪੈਸੇ ਤੇ ਉਹ ਖਰਚਣੇ ਆ।
ਬਾਕੀ ਸਹੀ ਚਾਰ ਹੁੰਦਾ ਇੰਜ ਤੇ ਆਨੇ ਥੱਲੇ ਆਣੀ ਆ।
ਹੂੰ, ਸ਼ੁਰੂ ਤੋਂ ਹੀ ਆਉਣੀ ਆ, ਜੇ ਸ਼ੁਰੂ ਕੀਤਾ ਤੇ ਇਹਨੇ ਪਹਿਲਾਂ ਆਉਣਾ ਵਾ।
ਉਹ ਹੋਣੀ ਆ।
ਹੂੰ, ਚੱਲ ਚੱਲ ਫਿਰ ਕੱਟ ਦਾਂਗੇ।
ਇਹ ਥੱਲੇ ਆਣੀ।
ਚੱਲ ਵੇਖ ਲੈ ਕਿੰਨਾ ਕੁ, ਜੇ ਖਰਾਬ ਨਿਕਲਦਾ ਜ਼ਿਆਦਾ ਤੇ ਫਿਰ ਵੇਖ ਲਈ।
ਬੰਦ ਕਰ।
ਨਹੀਂ ਨਾ, ਤੂੰ ਥੋੜਾ ਵਾ, ਅਸੀਂ ਆ,
ਆ ਚੁੰਨੀ ਬਣਾਈ ਅੰਮਾ।
ਅਸੀਂ ਤੁਸੀਂ ਆ, ਅਸੀਂ ਅਸੀਂ ਤੁਸੀਂ ਤੁਸੀਂ ਹੋ।
ਓ ਯਾ ਯਾਰ, ਏਦਾਂ ਕਰਕੇ ਵੱਟ ਲਾਈ ਜਾ ਨਾ ਪਹਿਲਾਂ, ਮੁੜ ਕੇ ਛਾਲੇ ਵੀ ਕਿੰਨਾ ਪੈਂਦੇ ਹੱਥਾਂ 'ਚ।
ਅੱਜ ਲਾਉਣਾ ਇਹ ਕੁੱਟ ਕੁੱਟ ਕੇ ਬੋਲੀ ਨਹੀਂ।
ਨਹੀਂ ਨਹੀਂ, ਘੁੱਟ ਘੁੱਟ ਕੇ ਤੇ ਨਹੀਂ, ਚੱਲ ਕੋਈ ਗੱਲ ਨਹੀਂ, ਬਸ ਵਾਟਾਂ ਦੀ ਗੱਲ ਆ।
ਗੰਢ ਮਾਰੀ ਇੱਥੇ।
ਮੈਂ ਤਾਂ ਤੇਰੇ ਕੋਲ ਇੱਧਰੋਂ ਘੁਮਾਈਆਂ, ਬਾਂਹ ਤੇ ਪੈ ਗਿਆ, ਇਹ ਘੁੰਮਣੀ ਨਹੀਂ ਨਾ ਬਾਂਹ ਤੋਂ।
ਗੰਢ ਨਹੀਂ, ਗੰਢ ਕਿਸ ਤਰ੍ਹਾਂ ਮਾਰੀ ਇਹ ਦੱਸਣਾ।
ਇੱਧਰ ਲੇਟ ਦਾ।
ਹਾਂ, ਏਦਾਂ ਕਰ, ਇਹ ਤੇਰੇ ਕੋਲ ਨਹੀਂ ਗੰਢ ਵੱਜਣੀ, ਜਿਹੜਾ ਪਿੰਨਾ ਕਰੂਗਾ ਉਹਦੇ ਕੋਲ ਗੰਢ ਵੱਜਣੀ ਆ। ਪਿੰਨੇ ਵਾਲੇ ਦੇ ਪਿੰਨੇ ਵਾਲੇ ਤੇ ਗੰਢ ਵੱਜਦੀ ਹੁੰਦੀ ਪੁੱਤ, ਤੇਰੇ ਕੋਲ ਥੋੜਾ ਗੰਢ ਵੱਜਣੀ ਆ।
ਇੱਧਰੋਂ ਲੇਟ, ਇੱਧਰ ਲੇਟੇਗਾ ਬਾਂਹ ਦੇ। ਬਾਂਹ ਤੇ ਲੇਟੇਗਾ। ਬਾਂਹ ਗੋਲ ਮੈਂ ਕਰ ਦੂੰ।
ਮਾਮਾ ਤੇਰਾ ਵੀ ਉਣ ਲੈਂਦਾ ਈ ਮੰਜੇ, ਮਾਸੀ ਤੇਰੀ ਵੀ ਉਣਦੀ ਓ।
ਇਹ ਬਾਂਹ ਤੇ ਪੈ ਗਿਆ, ਉਦੋਂ ਨਹੀਂ ਨਾ ਹੋਣਾ ਇਹ।
ਆਹੋ, ਉਹ ਤੇ ਹੈ ਹੀ ਆ। ਤੂੰ ਅਰਕ ਤੇ ਜ਼ਿਆਦਾ ਵਲੇਟ ਲੈਣਾ ਨਾ, ਅਰਕ ਤੇ ਥੋੜਾ ਜਿਹਾ ਵਲੇਟਿਆ ਕਰ, ਘੱਟੋ ਘੱਟ ਦਸ ਵੀਹ ਵਾਲ ਮਾਰਿਆ ਕਰ ਅਰਕ ਤੇ, ਜ਼ਿਆਦਾ ਨਾ ਮਾਰਿਆ ਕਰ।
ਮੈਂ ਕਿਹਾ ਦੂਜਾ ਨਾ ਕਰਦਾ।
ਤੇ ਬਾਅਦ ਚ ਜਦੋਂ ਆਪਾਂ ਮੰਜਾ ਆਉਣ ਲੱਗੇ ਤੇ ਥੱਲਿਓਂ ਫਿਰ ਜ਼ਿਆਦਾ ਇਹੋ ਹੀ ਨਿਕਲਣਾ ਹੀ, ਉਹ ਅਰਕ ਵਾਲਾ ਹੀ ਨਿਕਲਣਾ ਹੀ, ਗੋਲ ਆਰ ਗੋਲ ਰੱਸੀ ਨਹੀਂ ਉਹ ਨਿਕਲਣੀ। ਮੁੜ ਕੇ ਜੇ ਉੱਥੇ ਗੁੰਝਲਾਂ ਪੈ ਗਈਆਂ ਜਾ ਕੇ ਤੇ ਫਿਰ ਕੀ ਕਰਨਗੀਆਂ?
ਉਹ ਗੰਢ ਆਉਂਦੀ।
ਉਹ ਸਾਹਿਬ ਆਪ ਹੋਏ ਮੂਰੇ।
ਥੋੜਾ ਕੁ ਲਾ।
ਦੋ ਰਹਿ ਗਏ, ਦੋ ਸਵੇਰੇ ਕਰਨੇ ਆ।
ਹੁਣ ਇਹ ਕਰ ਦਿੰਦੇ ਆ, ਸਵੇਰੇ ਫੇਰ ਡਾਕਟਰ ਦੇਖਣਾ, ਸਵੇਰੇ ਮੈਂ ਜਾਣਾ ਖੇਡਣ ਪਈ ਆ।
ਤੇ ਸਵੇਰ ਦੇ ਟਾਈਮ ਕਿਹੜੀ ਗੱਲ ਵਾ? ਪਿੰਨੇ ਕਰਨ ਡਿਆ ਕਮਲ ਹੀ ਪਿਆ ਵਾ।
ਉਹ ਏਦਾਂ ਕਰੀ ਜਾ ਕਰ।
ਲੋ ਜੀ, ਸਾਡੇ ਵਾਣ ਦੀ ਹੋ ਗਈ ਆ ਸਮਾਪਤੀ। ਵਾਣ ਸਾਡਾ ਹੋ ਗਿਆ ਸਿੱਧਾ, ਪਿੰਨੇ ਗਏ ਆ ਬਣ। ਇਹ ਆ ਸਾਡਾ ਆਖਰੀ ਪਿੰਨਾ। ਹੁਣ ਹੁਣ ਸਾਡੇ ਵਾਣ ਦੀ ਹੋ ਗਈ ਆ ਸਮਾਪਤੀ ਤੇ ਪਿੰਨੇ ਸਾਰੇ ਬਣ ਗਏ। ਕੱਲ ਨੂੰ ਅਸੀਂ ਮੰਜੇ ਉਣਾਵਾਂਗੇ, ਮੰਜੇ ਉਣਨੇ ਦਵਾਂਗੇ ਕਿਸੇ ਬੀਬੀ ਭੈਣ ਨੂੰ ਕਵਾਂਗੇ ਉਣ ਦੋ। ਭੈਣ ਭਰਾਵਾਂ ਦਾ ਤਾਂ ਹੁਣ ਟਾਈਮ ਨਹੀਂ ਆ, ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਬਿਜੀ ਆ ਤੇ ਬਣਾ ਲਾਂਗੇ ਹੁਣ। ਜੇ ਮੰਨ ਕੇ ਕਾਲਾ ਵਣ ਬਰੀਕ ਆ ਤੇ ਜੇ ਚਿੱਟਾ ਥੁੜ ਗਿਆ ਨਾ, ਫਿਰ ਕਾਲਾ ਵਿੱਚ ਲਵਾ ਦਾਂਗੇ, ਹਨਾ?
ਹੂੰ।
ਹਨਾ?
ਆਹ ਮੋਟਾ ਹੋ ਗਿਆ।
ਹਾਂ, ਕਿਉਂਕਿ ਉਹ ਆ ਚਿੱਟਾ ਜਿਹੜਾ ਵਾ ਮੁੱਖ ਥੁੜ ਜਾਣਾ ਵਾ।
ਉਹ ਕਰੀ। ਹੂੰ।
ਚਲ ਕੰਮ ਨਿਬੜ ਗਿਆ ਵੀ ਇਹ।
ਇਹ ਮੋਟਾ ਜਿਹੜਾ ਵਾ।
ਹਾਂ, ਉਹਦਾ ਮੰਜਾ ਬਹੁਤ ਸੋਹਣਾ ਬਣਨਾ ਈ ਇਹਦਾ।
ਇਹਦਾ ਨਾ
ਹਾਂ, ਚਿੱਟੇ ਵਣ ਦਾ।
ਲੜੂਗਾ ਨਾ ਇਹ?
ਨਹੀਂ ਨਹੀਂ, ਚੋਭ ਹੈਗੀ, ਓਦਾਂ ਚੁਭੂਗਾ ਜ਼ਰੂਰ, ਪਰ ਲੜੂਗਾ ਵਾਲਾ ਕੰਮ ਨਹੀਂ ਹੈਗਾ।
ਹਾਂ।
ਚਲੋ ਜੀ, ਸਾਡੇ ਹੋ ਗਏ ਆ ਪਿੰਨੇ, ਕੰਮ ਹੋ ਗਿਆ ਕੰਪਲੀਟ। ਇਹ ਤੇ ਗਿਆ ਸਾਡਾ ਕੰਮ ਨਿਬੜ। ਤੇ ਹੁਣ ਕੰਮ ਰਹਿ ਗਿਆ ਮੰਜਿਆਂ ਦਾ। ਮੰਜਿਆਂ ਨੂੰ ਸਵੇਰੇ ਦਾਤਰੀ ਫੇਰਾਂਗੇ ਤੇ ਮੰਜਿਆਂ ਨੂੰ ਉਧੇੜਾਂਗੇ ਤੇ ਉਧੇੜ ਕੇ ਤੇ ਫੇਰ ਦੇ ਕੇ ਆਵਾਂਗੇ। ਰੰਗ ਦੀ ਡੱਬੀ ਲਿਆਵਾਂਗੇ ਇੱਕ, ਹਨਾ? ਰੰਗ ਦੀ ਡੱਬੀ ਲਿਆ ਕੇ ਤੇ ਰੰਗ ਕਰ ਲਾਂਗੇ ਇੱਕ ਵਾਰ, ਫੇਰ ਹੀ ਸੈੱਟ ਬਹਿਣਾ ਕੰਮ। ਸੋਹਣੇ ਲੱਗਦੇ ਨਾਲੇ ਆ ਵੀ ਰੰਗ ਕੀਤੇ ਸੀ ਉਦੋਂ। ਚੱਲ ਪਾ ਦੇ ਹੁਣ ਵਿੱਚ, ਨਾ ਕੱਢ ਸਾਰਾ ਉਹ ਤੇ ਫੇਰ
ਮੈਂ ਝੂਠ ਮਾਰ ਕੇ ਕੀ ਕਰੀਏ?
ਕਿ
ਹਾਂ, ਮੈਂ ਝੂਠ ਮਾਰ ਲਿਆ।
ਨਹੀਂ, ਝੂਠ ਕਾਹਦਾ ਮਾਰਦੇ ਆ ਅਸੀਂ ਤੇ ਕੰਮ ਆਪ ਡੈ ਕਰਨਾ ਨਿਬੇੜਨ ਦਵਾ ਦਵ। ਇੱਕ ਪੈਂਦ ਉਧਰ ਪਈ ਸੀ ਕਮਰੇ 'ਚ,
ਹਾਂ।
ਕਮਰੇ 'ਚ ਪਈ ਸੀ ਪੈਂਦ। ਹੈਂ, ਅੱਜ ਜ਼ਿਆਦਾ ਨਿਕਲ ਆਇਆ ਵਾ।
ਤਿੰਨ ਕਰਨ ਵਾਲੇ।
ਆਹੋ, ਦੋ ਚੱਲ ਗਏ ਆ।
ਚਾਰ ਚਾਰ ਖਾ ਲਿਆ, ਪੰਜ ਹੀ ਦੇ।
ਚੱਲ ਕੋਈ ਗੱਲ ਨਹੀਂ, ਵਧੀਆ ਵਾ। ਚੱਲ ਮੰਜਾ ਤੇ ਵਧੀਆ ਹੋਣੇ ਕਹਿਣਗੇ ਨਾ।
ਨਹੀਂ, ਇਹ ਉਸ ਹਿਸਾਬ ਨਾਲ ਠੀਕ ਹੈ ਤੇ ਉਹ ਚਾਰ ਆ ਉਹਦੇ ਪੰਜ ਆ।
ਹਾਂ ਹਾਂ, ਫਿਰ ਤੇ ਠੀਕ ਹੈ। ਹਾਂ, ਚੱਲ ਰੱਖਦੇ ਇਹਨਾਂ ਨੂੰ ਹੁਣ ਉਸ ਕਮਰੇ ਦੇ ਵਿੱਚ ਤੇ ਸਵੇਰੇ ਉਹਨਾਂ ਨੂੰ ਫੇਰੀਏ ਦਾਤਰੀ ਦੂਤਰੀ ਤੇ ਚੱਲ ਵੱਢ ਕੇ ਤੇ ਥਾਂ ਮਾਰੀਏ ਵਾਣ। ਤੇ ਰੰਗ ਦੀ ਡੱਬੀ ਲਿਆ ਕੇ ਨਾ।
ਮੈਂ ਖਾਲੀ ਪਿਆ ਆਪਣਾ।
ਇੱਕ ਖਾਲੀ ਪਿਆ, ਉਹ ਗਲਿਆ ਵਾ, ਉਹ ਬਿਲਕੁਲ ਖਰਾਬ ਹੋ ਗਿਆ ਵਾ ਮੈਨੂੰ ਲੱਗਦਾ।
ਹਾਂ। ਠੀਕ ਤੇ ਠੀਕ ਤੇ ਚੱਜਾ ਖਾਲੀ ਬਸ।
ਹੈਂ? ਪੀਂਘ ਉੱਤੇ?
ਬਾਹਰ ਠੀਕ ਨਹੀਂ ਤੇ ਆਪਣੇ ਤੇ ਖਾਲੀ ਮੰਜਾ ਪਿਆ।
ਕੋਠੇ ਤੇ ਉਹ?
ਫਰੇਮ ਕਰਨਾ।
ਅੱਛਾ, ਉਹ ਮੈਂ ਵੇਖੂੰਗੀ ਸਵੇਰੇ, ਉਹਨੂੰ ਸਵੇਰੇ ਵੇਖੂੰਗੀ।
ਕਿੱਧਰ ਆ?
ਉਧਰ ਪਰਲੇ ਕਮਰੇ 'ਚ ਰੱਖ ਦੇ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।